ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਦੇ ਪਿੰਡ ਸ਼ਹਿਰ ਮੁੱਦਕੀ ਦੇ ਵਿੱਚੋਂ ਕਵਰ ਕਰਨ ਲੱਗਾ ਮੈਂ ਮਿੱਤਰੋ, ਤੇ ਗਿੱਲਾਂ ਵਾਲੇ ਰੋਡ ਦੇ ਉੱਤੋਂ ਬੂਟੇ ਬਾਈ ਦੇ ਘਰੋਂ, ਜਿੰਦਾ ਵਪਾਰ ਲਾਈਨ ਦੇ ਵਿੱਚ ਬਹੁਤ ਵੱਡਾ ਨਾਮ ਆ ਮਿੱਤਰੋ। ਲੰਮੇ ਸਮੇਂ ਤੋਂ ਘੱਟ ਤੋਂ ਘੱਟ ਵੀ 30 ਸਾਲ ਦਾ ਤਜਰਬਾ ਇਸ ਭਰਾ ਦਾ ਵੀ ਵਪਾਰ ਦਾ ਮਿੱਤਰੋ। ਚੰਗੇ ਦੁੱਧ ਵਾਲੀਆਂ ਮਈਆਂ ਅੱਜ ਬਾਈ ਦੇ ਕੋਲੇ ਫੇਰ ਇਸ ਟਾਈਮ ਮੌਜੂਦ ਆ। ਦੋ ਜਾਨਵਰ ਤੁਹਾਨੂੰ ਵਿਖਾਉਣੇ ਆ ਦੁਧਾਰੂ ਤੇ ਇੱਕ ਝੋਟਾ ਵਿਖਾਉਣਾ ਮਿੱਤਰੋ। ਦੋ ਮੱਝਾਂ ਦਿਖਾਉਣੀਆਂ, ਦੋਵੇਂ ਹੀ ਬ੍ਰਾਂਡ ਪੀਸ ਵਿਖਾਉਣੇ ਆ। ਇੱਕ ਬੂਰੀ ਵਿਖਾਉਣੀ ਆ ਤੁਹਾਨੂੰ ਮਿੱਤਰੋ। ਬੂਰੀ ਵੀ ਕਰਮਾਂ ਵਾਲੀ ਨੀਲੀ ਰਾਵੀ 'ਚ ਪੈਂਦੀ ਹੈ ਗ੍ਰੇਡ, ਥੋੜਾ ਜਿਹਾ ਅੱਖਾਂ 'ਚ ਜਵਾਬ ਹੈ ਨਹੀਂ, ਪੈਰਾ ਪੂਰਾ ਦੇ ਨਿਸ਼ਾਨ ਸਾਰੇ ਕਵਰ ਕਰਦੀ ਆ। ਚੰਗੇ ਦੁੱਧ ਤੇ ਚੱਲਦੀ, ਸੂਈ ਸਵਾਈ ਆ, ਮਗਰ ਕੱਟਾ ਵਾ ਮਿੱਤਰੋ ਇਹਦੇ। ਤੇ ਇੱਕ ਨੀਲੀ ਰਾਵੀ ਦੀ ਹੋਰ ਮੱਝ ਆ ਤਾਜੀ ਸੂਈ ਸਵਾਈ। ਰੇਟ ਆ ਜਿਹੜੇ ਉਹ ਬਾਈ ਆਪਾਂ ਉਹ ਨਹੀਂ ਕਰਾਉਣੇ ਜਿਹੜੇ ਆਮ ਕਰਦੇ ਆ। ਅੱਜ ਵੇਚਣ ਵਾਲਾ ਧੰਨ ਹੋਊਗਾ ਤੇ ਖਰੀਦਣਾ ਹੁਣ ਜੇ ਖਰੀਦਣ ਵਾਲੇ ਕਰਨਗੇ ਫਿਰ ਉਹਨਾਂ ਤੇ ਡਿਪੈਂਡ ਆ। ਚੰਗੇ ਦੁੱਧ ਵਾਲੀਆਂ ਮਈਆਂ ਆਜੋ ਮੇਰੇ ਪਿੰਡ ਆ। ਧੰਨਵਾਦ ਕਰਦੇ ਆ ਬਾਈ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੂਟੇ ਬਾਈ, ਕੀ ਹਾਲ ਚਾਲ?
ਠੀਕ ਠਾਕ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਸਭ ਠੀਕ ਠਾਕ, ਵਧੀਆ ਜੀ। ਚੜ੍ਹਦੀ ਕਲਾ ਜੀ।
ਚਲੋ ਸ਼ੁਕਰ। ਅੱਜ ਜਾਨਵਰ ਹੈਗੇ ਤਿੰਨ ਬਾਈ, ਹਨਾ?
ਹਾਂਜੀ।
ਤੇ ਬੂਰੀ ਤੋਂ ਸ਼ੁਰੂਆਤ ਕਰੀਏ ਬਾਈ, ਕੀ ਡਿਟੇਲ ਆ ਇਹਦੀ ਬੂਰੀ?
ਬੂਰੀ ਅੱਜ ਪੰਜਵਾਂ ਦਿਨ ਆ ਸੂਈ ਨੂੰ ਜੀ, ਛੇਵਾਂ।
ਪੰਜਵਾਂ ਦਿਨ ਆ ਸੂਈ। ਭੈਣੇ ਆਂਟੀ ਰੁਕ ਜਾਓ।
ਛੇਵਾਂ ਦਿਨ।
ਅੱਛਾ, ਪੰਜਵਾਂ ਦਿਨ ਆ ਸੂਈ ਨੂੰ ਹੈ। ਤੇ ਕਿੰਨਾ ਦੁੱਧ ਤੇ ਚੱਲਦੀ ਪਈ?
ਕਿੰਨਾ ਦੁੱਧ ਹੋਊਗਾ ਨਾ? 11 ਕਿਲੋ ਹੋਊਗਾ ਜੀ।
ਦੁੱਧ 11, ਠੀਕ ਹੈ। ਲੈ ਵੀ ਮਿੱਤਰੋ, ਇਹ ਗੱਲ ਨਹੀਂ ਹੈ ਕਿ ਵੀ ਆਪਦੇ ਵੱਲੋਂ ਕਹਿ ਦੇਣਾ, ਕਿਉਂਕਿ ਚਾਚੀ ਚੋਂਦੀ ਆ ਮਈਆਂ।
ਹਾਂਜੀ, 10 ਕਿਲੋ ਬੇਸ਼ੱਕ ਤੋਲ ਕੇ ਲੈ ਜਾਓ।
ਹਾਂ, ਜਿਹੜਾ ਦੁੱਧ ਦੱਸਿਆ ਹੋਊਗਾ ਨਾ ਉਹ ਘੱਟ ਨਹੀਂ ਨਿਕਲਦਾ, ਅੱਧਾ ਕਿਲੋ ਵੱਧ ਨਿਕਲੂਗਾ। ਉਹ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਮੈਂ ਵੀ ਵਾਅਦੇ ਨਾਲ ਕਹਿਣਾ ਤੁਹਾਨੂੰ, ਆਹ ਬੂਰੀ ਆ ਮਿੱਤਰੋ, ਇੱਥੋਂ ਮੈਂ ਨਾ ਤੁਹਾਡੀ ਠੱਗੀ ਨਹੀਂ ਵੱਜਦੀ।
ਉਹਦੇ ਥੱਲੇ
ਤਾਂ ਅੱਗੇ ਅੱਗੇ ਮਈਆਂ ਆਉਣੀਆਂ ਕਰਨੀਆਂ ਇੱਥੋਂ ਬਈ ਬੁਕਿੰਗ ਕਰਾ ਦਿਓ, ਕਿਉਂਕਿ ਮਈਆਂ ਦੀ ਬੁਕਿੰਗ ਪਹਿਲਾਂ ਹੀ ਬਹੁਤ ਹੁੰਦੀ ਹੈ।
ਦੂਜੀ ਥੱਲੇ
ਇੱਥੇ ਬਹੁਤ ਪੁਰਾਣੇ ਗਾਹਕ ਖੜੇ ਹੋਏ ਆ। ਅੱਜ ਦੋ ਮਈਆਂ ਪਿਊਸ। ਅੱਛਾ, ਚੋਣ ਚਾਣ ਕਿਵੇਂ ਲੱਗਿਆ ਬੂਟੇ ਬਾਈ?
ਓਕੇ ਆ ਜਮ।
ਜਮਾਂ ਓਕੇ ਆ, ਚੋਣੀਆਂ ਹੀ ਆਪਾਂ ਹੁਣ, ਹਨਾ?
ਹਾਂਜੀ,
ਹਾਂ, ਸੁਬਾਹ ਦਾ ਟਾਈਮ ਦੀ ਦਿਖਾ ਦੀ ਬਈ, 9-10 ਵਜੇ ਆਪਾਂ ਵੀਡੀਓ ਬਣਾਉਣੇ ਪਏ, ਡੱਕੀ ਹੋਈ ਹੈ ਚਵਾਈ। 11 ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ, ਕਿ ਨਹੀਂ? ਹੈਂ, 11:10 ਆਪਦਾ ਬਈ, ਕਿਉਂਕਿ ਐਵੇਂ ਤੁਸੀਂ ਕਹਿ ਦੋ ਖੜ ਲਾ ਕੇ ਵੀਡੀਓ ਦਿਖਾਤੀ, ਉਸ ਹਿਸਾਬ ਤੋਂ ਟਾਈਮ ਦਿਖਾਤਾ ਆਪਾਂ ਤੁਹਾਨੂੰ।
ਦੋ ਡੰਗ ਚੋਲੇ, ਕੋਈ ਚੱਕਰ ਨਹੀਂ।
ਹਾਂ, ਪਰ ਅੱਜ ਥੋੜਾ ਬਹੁਤਾ ਲੇਟ ਹੋ ਜਾਣਗੇ, ਕੱਲ ਤੋਂ ਤਾਂ ਸਹੀ ਆ ਜਾਣਗੇ।
ਹਾਂਜੀ, ਹਾਂ ਹਾਂ ਹਾਂ।
ਹਾਂ, ਅੱਛਾ, ਕੀ ਰੇਟ ਰਹੂਗਾ ਬਾਈ?
ਇਹਦਾ ਜੀ 1.15 ਪੱਕੀ ਮਾਨਤਾਨ।
ਅੱਛਾ, ਪੱਕੀ ਗੱਲ ਆ, ਹੁਣ ਮਾਣ ਤਾਣ ਥੋੜਾ ਕਰ। ਹਾਂ ਬਈ, ਇਹ ਗੱਲ ਨੋਟ ਕਰ ਲਿਆ ਜੀ, ਹੁਣ ਬਾਹਲਾ ਕਮਾਈ ਵਾਲਾ ਸਿਸਟਮ ਨਹੀਂ ਰੱਖਿਆ ਬਾਈ ਨੇ, ਕਿਉਂਕਿ ਮੈਨੂੰ ਬਾਈ ਨੇ ਪਹਿਲਾਂ ਹੀ ਇਹ ਗੱਲ ਕਹੀ ਸਾਬੇ ਆਪਾਂ 5,000 ਦਾ ਨਹੀਂ, 2-4 ਹਜ਼ਾਰ ਦਾ ਉਹਲਾ ਰੱਖਣਾ, ਕੋਈ 10-15 ਦਾ ਨਹੀਂ ਰੱਖਣਾ, ਵੀ ਫੇਰ ਤੂੰ ਕਵੇਂ ਜੇ ਨਹੀਂ ਤਾਂ ਫਿਰ ਮੈਂ ਰੇਟ ਵੱਧ ਕਰ ਲੈਣਾ। ਪੂਰੀ ਤਿਲਾਂ ਵਾਲੀ ਮੈਂ ਆ ਮਿੱਤਰੋ, ਇਹ ਗੱਲ ਨੋਟ ਰੱਖਿਆ। ਚੋਣ ਚਾਣ ਨੂੰ ਓਕੇ ਦੇ। ਤੋਰੀ ਬਾਈ ਸਾਇਲ ਇਹਨੂੰ, ਮੈਂ ਇਹਨੂੰ ਕੱਢੀ ਬਾਹਰ ਬਾਈ। ਲੈ ਮਿੱਤਰੋ, ਤੁਰਦੀ ਵੇਖੋ ਕਿਰਾਂ ਦੀ ਕਰਮਾਂ ਵਾਲੀ। ਹੂੰ, ਵੱਡੀ ਵੱਡੀ ਮੈਂ ਬਹੁਤ ਆ, ਹਨਾ ਬੂਟੇ ਬਾਈ? ਲੈ ਵੇਖੋ, ਲਿਓ ਬਾਈ।
ਨਹੀਂ ਠੀਕ ਆ, ਓਕੇ ਆ ਬੂਟੇ ਬਾਈ ਜਮਾਂ। ਚਾਰੂ ਚੂਰੂ ਚੰਗੀ ਆ ਬੂਟੇ ਬਾਈ?
ਪੂਰੀ।
ਹਾਂ।
ਵਧੀਆ।
ਦੁੱਧ ਬਾਈ ਕਿੰਨਾ ਤੇ ਕਿੰਨੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਪੰਜਵਾਂ ਛੇਵਾਂ ਦਿਨ ਹੀ ਆ ਸੂਈ ਨੂੰ।
ਪੰਜਵਾਂ। ਦੁੱਧ ਤਾਂ ਫਿਰ ਦੇ ਦੂਗੀ 13-14 ਕਿਲੋ ਬਾਈ।
ਅੱਜ ਕਿੰਨੀ ਤਰੀਕ ਅੱਜ?
ਦੁੱਧ 13-14 ਕਿਲੋ ਦੇ ਜੂਗੀ।
ਦੇ ਦੂ, 14 ਕਿਲੋ ਦੀ ਗਾਰੰਟੀ ਤੇ ਲੈ ਜੇ ਭਲਾ।
ਠੀਕ ਹੈ। ਅੱਛਾ, ਇੱਕ 15 ਜ਼ਮਾਨਤਾਂ ਦਾ ਕਰ ਦੇਗਾ ਥੋੜਾ ਬਹੁਤਾ?
ਮਾੜਾ ਮੋਟ, ਬਾਹਲਾ ਨਹੀਂ।
ਠੀਕ ਹੈ ਬਾਈ। ਅੱਛਾ, ਤੇ ਆ ਬਾਈ ਨੀਲੀ ਰਾਵੀ ਬਾਰੇ।
ਆ ਵੀ ਤੋਰਾਂ।
ਹਾਂ, ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦੇ ਥੱਲੇ 12 ਕਿਲੋ ਬੋਲਾ ਹੋਊਗਾ।
ਅੱਛਾ ਬਾਈ, ਐਨ ਭਾਈ ਨੂੰ ਕੰਡੇ ਤੋਲ ਕੇ ਲੈ ਜੀ।
ਹਾਂਜੀ, ਲੈ ਜੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਚੌਥਾ ਦਿਨ ਹੀ ਮੇਰੇ ਹਿਸਾਬ ਨਾਲ, ਤੀਜਾ ਕਿ ਚੌਥਾ ਹੀ ਆ।
ਕੱਟੀ ਇਹਦੇ ਮਗਰ ਬਾਈ?
ਇਹਦੇ ਮਗਰ ਕੱਟੀ ਹੈ।
ਹਾਂ, ਕੱਟੀ ਕਾਲੀ ਦੇ ਗਈ ਹੈ ਨਾ ਬਾਈ?
ਹਾਂ, ਕੱਟੀ ਕਾਲੀ ਹੈ।
ਹੂੰ। ਅੱਛਾ ਯਾਰ, ਕੱਟਾ ਉਹਦੇ ਮਗਰ ਵੀ?
ਕੱਟਾ ਮੈਂ ਤਾਂ ਨਾ ਕੱਟੀ ਹੈ।
ਅੱਛਾ, ਕੱਟਾ ਕੱਟਾ ਹੀ ਹੈ ਕਾਲੀ ਮਗਰ।
ਕੱਟਾ
ਇਹ ਮਿੱਤਰ ਇਹ ਚਾਚੇ ਨੇ ਚੋਰੀਆਂ ਭਾਲੀਆਂ ਹੁੰਦੀਆਂ ਘਰੇ ਚੋਂਦੇ ਚਾਚੀ ਹੁਣ ਲੈ ਮਿੱਤਰੋ। ਦੁੱਧ ਇਹਦੇ ਥੱਲੇ ਹੁਣ ਕਿੰਨਾ ਬਾਈ ਇਸ ਟਾਈਮ? ਪਾਸਾ ਹੈਗਾ ਨਾ ਮਾੜਾ ਜਿਹਾ।
ਮਾੜਾ 19 ਕੀ ਪਾਸਾ ਥਾ, ਧਾਰ ਦਾ ਫਰਕ ਨਹੀਂ।
ਹਾਂ, ਜੇ ਕੋਈ ਗੌਰ ਨਾਲ ਵੇਖੇ ਫੇਰ ਪਤਾ ਲੱਗਦਾ, ਉਵੇਂ ਨਹੀਂ ਹਨਾ।
ਚੋਣ ਨੂੰ ਭਲਾ ਕੋਈ ਧਾਰ ਬਣਾ ਮਾਰੇ, ਇਹ ਗੱਲ ਦੀ ਵੀ ਗਰੰਟੀ ਹੈ।
ਨਹੀਂ ਠੀਕ ਆ ਬਈ, ਓਕੇ। ਚੋਣ ਚੱਲ 100 ਦਾ 100।
ਬਾਕੀ ਆਪਾਂ ਚਵਾਈ ਵਿਖਾ ਹੀ ਦਿੰਨੇ ਆ, ਵਿਖਾ ਦਿੰਨੇ ਚਵਾਈ ਆਪਾਂ।
ਲੈ ਵੀ ਚਾਚੀ ਛੱਡ ਦਿਓ ਬੱਚੇ ਦੋਵਾਂ ਥੱਲੇ। ਹਾਂ, ਛੱਡ ਦੇ ਸਾਈਡ ਬਾਈ। ਚੋਇਆ ਹੀ ਤੁਹਾਨੂੰ ਦੋਵਾਂ ਦੀ ਵਿਖਾ ਦੇਣੀ ਆਪਾਂ ਹੁਣ ਮਿੱਤਰੋ। ਕੱਟਾ ਰਹਿੰਦਾ ਇੱਕ ਵਿਖਾਉਣ ਵਾਲਾ, ਉਹ ਵੀ ਆਪਾਂ ਉਹਨਾਂ ਜਿਹੜੇ ਪਸਮਾਉਂਦੇ ਵੀ ਆਪਾਂ ਕੱਟੇ ਦੀ ਗੱਲਬਾਤ ਕਰ ਲੈਂਦੇ ਆ। ਇਹ ਕਿੰਨੇ ਦੀ ਦੇ ਦਈਏ ਬੂਟੇ ਬਾਈ?
ਇਹ ਜਿਸ ਨੂੰ 1.10, ਪੱਕੀ ਗੱਲ,
ਪੱਕੀ ਗੱਲ ਆ? ਠੀਕ ਆ ਯਾਰ, ਆ ਸਵਾਦ ਆ ਤੇਰਾ, ਮਈਆਂ ਵੀ ਚੰਗੀਆਂ, ਰੇਟ ਵੀ ਠੀਕ ਹੈ ਬਾਈ। ਆ ਮੈਂ 15 ਕਿਲੋ ਦਾ ਦੇ ਦੂਗੀ ਬਾਈ ਨੀਲੀ ਹਨਾ।
ਗਰੰਟੀ ਨਾ।
ਹੂੰ। ਤੇ ਆ ਬਾਈ ਇਹਦੇ ਬਾਰੇ ਦੱਸੀ ਬਾਈ।
ਆ ਵੀ ਲਿਆਵਾਂ।
ਕੱਟਾ। ਹਾਂ, ਇਹ ਕਿੰਨੀ ਉਮਰ ਦਾ ਬਾਈ?
ਇਹ ਦੋ ਦੰਦ ਆ ਜੀ।
ਉਧਰ ਨੂੰ ਤੋਰ ਲਈ ਭਲੇ ਅੰਦਰ ਨੂੰ। ਅੱਛਾ, ਦੋ ਦੰਦ ਦਾ ਹੈ।
ਹਾਂ, ਦੋ ਦੰਦ ਕੱਢੇ ਆ ਘਰ ਦਾ।
ਠੀਕ ਆ ਬਾਈ। ਇਹ ਵੱਡੀ ਮਹਿੰ ਦਾ ਸੀ ਜਿਹੜੀ ਹਨਾ।
ਹਾਂ, ਵੱਡੀ ਮਹਿੰ ਦਾ ਏ।
ਹੂੰ। ਪਿਛਲੇ ਦਿਨੀ ਘਾਟਾ ਵੀ ਪਿਆ ਭਰਾਵੋ ਬਾਈ ਨੂੰ, ਇੱਕ ਘੋੜੀ ਤੇ ਇੱਕ ਮਹਿੰ, ਦੋ ਜਾਨਵਰ ਨੁਕਸਾਨੇ ਗਏ ਬਾਈ ਦੇ। ਚੀਜ਼ਾਂ ਮਾਰਦੀਆਂ ਬਾਈ ਇਨਸਾਨ ਨੂੰ ਹਮੇਸ਼ਾ, ਕਿਉਂਕਿ ਘੋੜੀ ਵੀ ਘੱਟੋ ਘੱਟ 1.5-2 ਲੱਖ ਦੇ ਕਰੀਬ ਵਾਲੀ ਸੀ, ਮੱਝ ਵੀ 1.5-2 ਲੱਖ, ਕਿਉਂਕਿ 20-22 ਕਿਲੋ ਵਾਲੀ ਮਹਿੰ ਸੀਗੀ। ਦੋਵੇਂ ਜਾਨਵਰਾਂ ਦਾ ਵੱਡਾ ਘਾਟਾ ਪਿਆ ਬਾਈ ਨੂੰ, ਉਸੇ ਵੱਡੀ ਮਹਿੰ ਦਾ ਹੀ ਕੱਟਾ ਬਾਈ ਦੇ ਕੋਲੇ। ਸਾਹਿਲ ਬਾਈ ਹੋ ਜਾਂਦੇ ਤੇ ਬੜਾ ਬੱਚਾ ਪਸਮ ਧਾਰ ਥਣ ਤੁਹਾਨੂੰ ਲੱਗੋਗੇ। ਨਹੀਂ ਮਿੱਤਰੋ ਦੇਖ ਸਕਦੇ ਹੋ। ਕੱਟਾ ਝੋਟਾ ਕਿੰਨੇ ਦਾ ਦੇ ਦੇਗੇ ਬਾਈ?
ਲੱਖ ਰੁਪਈਏ ਦਾ ਜੀ ਕਰਦਾ।
ਮਾਨਤਨ ਕਰਕੇ ਪੰਜ ਡਾ ਦੇ ਹੈ।
ਠੀਕ ਹੈ ਜੀ।
ਬਾਕੀ ਹਾਂ, ਮੈਂ ਚੰਗੀ ਦਾ ਵਾਅਦੇ ਨਾਲ ਹਨਾ ਬਾਈ।
ਚੰਗੀ ਮਹਿੰ ਦਾ, ਸਿੰਗੀ ਦਾ, ਬੱਚਿਆਂ ਦੀ ਵੀ ਗਰੰਟੀ ਹੈ।
ਹਾਂ, ਕਿਉਂਕਿ ਇੱਕ ਇਹ ਨਾ ਸੋਚੋ ਵੀ ਵੇਚਣ ਮਾਰਿਆਂ ਨੇ ਕਹਿਤਾ ਇਹ ਬਾਈ ਵਾਕਈ ਮੈਂ ਦੀ ਪਿਛਲੇ ਦਿਨੀ ਮੈਂ ਦਾ ਘਾਟਾ ਨਹੀਂ, ਤੁਹਾਨੂੰ ਮੈਂ ਦਿਖਾ ਦਾਂਗੇ ਵੀਡੀਓ ਦੇ ਵਿੱਚ, ਬਾਈ ਦੇ ਕੋਲੇ ਹੋਊਗੀ ਵੀਡੀਓ ਮਾੜੀ ਮੋਟੀ। ਮੈਨੂੰ ਪ੍ਰੋਬਲਮ ਟੈਗ ਦੀ ਆ ਗਈ, ਮੈਂ ਵੀ ਗਈ, ਘੋੜੀ ਵੀ ਅਗਲੇ ਦਿਨ, ਉਦੋਂ ਅਗਲੇ ਦਿਨ ਹੀ ਘੋੜੀ ਨੂੰ ਆ ਗਈ। ਦੋ ਚੀਜ਼ਾਂ ਨੁਕਸਾਨੀਆਂ ਗਈਆਂ ਬਾਈ।
ਇੱਕ ਉਹ ਖੜੀ ਝੋਟੀ
2.5 ਤੋਂ 3 ਲੱਖ ਦਾ ਘਾਟਾ ਬਾਈ ਨੂੰ ਪਿਆ ਪਿਛਲੇ ਦਿਨ ਹੈ।
8 ਮਹੀਨੇ ਦੀ ਉਹ ਗੱਭਣ ਖੜੀ ਹੋਈ, ਇਸੇ ਝੋਟੇ ਦੀ ਗੱਭਣ।
ਇਸੇ ਝੋਟੇ ਤੋਂ ਉਹ ਵੀ ਦੇ ਦੇਂਗੇ ਬਈ ਮੈਂ ਉਹ ਕਿੰਨੇ ਦੀ ਦੇ ਦੇਂਗੇ ਬਾਈ?
ਹਾਂ, ਉਹ ਵੀ ਦੇ ਦਿਆਂਗੇ। ਉਹ ਜੈਸ ਨੂੰ 90 ਦੀ, ਜੈਸ ਦੇ ਨੂੰ।
ਠੀਕ ਹੈ ਬਾਈ। ਠੀਕ ਦੇ ਦੁੱਧ ਕਿੰਨਾ ਦੇ ਦਿੰਦੀ ਰਹੀ ਬਾਈ?
ਦੁੱਧ 11 ਕਿਲੋ ਪਹਿਲੇ ਸੂਏ, ਦੂਜਾ ਸੂਆ ਹੋਊ ਵੀ ਦੰਦਾਂ 'ਚ ਹੀ
ਠੀਕ ਹੈ ਬਾਈ। ਝੋਟੀ ਦੂਜਾ ਸੂਆ ਹੋਣਾ। ਅੱਛਾ ਠੀਕ ਹੈ ਬਈ। ਉਹਨੇ ਦੁੱਧ ਦੇ ਦੂਗੀ 13-14 ਵੀ ਹੈ ਨਾ।
ਦੇ ਦੂਗੀ।
ਠੀਕ ਹੈ ਬਈ। ਲੈ ਵੀ ਮਿੱਤਰੋ, ਇਹ ਬਾਈ ਦੇ ਜਾਨਵਰ ਸੀ। ਨੰਬਰ ਬਾਈ ਕਿਹੜਾ ਰੱਖਿਆ ਜੀ ਆਪਾਂ?
8837576998।
ਠੀਕ ਹੈ, ਹੁਣ ਆਜੋ ਵੀ ਚਵਾਈ ਵੇਖ ਲਓ ਕਿਹੜਾ ਦੀ ਮਿੱਤਰੋ।